ਸੋ ਇਸ ਸਮੇਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਅਸੀਂ fortis hospital ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਕੁਝ ਸਮੇਂ ਬਾਅਦ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਣਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann Fortis hospital ਪਹੁੰਚਣ ਜਾ ਰਹੇ ਨੇ। ਤਾਂ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਪੂਰੀ ਜਿਹੜੀ ਸਰਗਰਮੀ ਜਿਹੜੀ ਕਿ ਇੱਥੇ ਦਿਖਾਈ ਗਈ ਹੈ। ਜਿੰਨੇ ਵੀ ਇੱਥੇ ਵਹੀਕਲ ਸੀ, ਵਾਹਨ ਸੀ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਤੇ ਜਿਹੜੀ ਇਹ ਰੂਟ ਹੈਗਾ ਇਸ ਨੂੰ ਕਲੀਅਰ ਕਰ ਦਿੱਤਾ ਗਿਆ। ਤੇ ਇਸ ਸਮੇਂ rajvir jawanda ਦਾ ਹਾਲ ਚਾਲ ਜਾਣਨ ਦੇ ਲਈ, ਉਹਨਾਂ ਦੀ ਸਿਹਤ ਬਾਰੇ ਜਾਣਨ ਦੇ ਲਈ C M ਮਾਨ ਇੱਥੇ ਕੁਝ ਸਮੇਂ ਬਾਅਦ ਪਹੁੰਚ ਰਹੇ ਤਾਂ ਫੋਰਟਿਸ ਦੇ ਹਸਪੀਟਲ ਦੇ ਵਿੱਚ, ਜਿੱਥੇ ਅਸੀਂ ਕੱਲ ਦੀ ਗੱਲ ਕਰੀਏ ਤਾਂ ਫਿਲਮ ਇੰਡਸਟਰੀ ਹੋਏ, ਚਾਹੇ ਉਹ ਪੋਲੀਟੀਸ਼ੀਅਨ ਹੋਣ, ਚਾਹੇ ਉਹ ਸਮਾਜ ਸੇਵੀ ਹੋਣ, ਵੱਡੀ ਗਿਣਤੀ ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ। ਤਾਂ ਉੱਥੇ ਹੀ ਹੁਣ ਜਿਹੜੀਆਂ ਇਹ ਤਸਵੀਰਾਂ ਨੇ, ਤਸਵੀਰਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਸਮੇਂ ਦੇ ਵਿੱਚ ਜਿਹੜਾ ਪਹੁੰਚਣ ਜਾ ਰਹੇ ਨੇ, ਤਾਂ ਜਿਹੜੀਆਂ ਇਹ ਤਸਵੀਰਾਂ ਤੇ ਜਿਹੜਾ ਇਹ ਅਮਲਾ ਇੱਥੇ ਪਹੁੰਚਿਆ ਤੇ ਅੱਜ ਉਸ ਜਿਨ੍ਹਾਂ ਦੀ ਲਗਾਤਾਰ ਹਰ ਕੋਈ ਇੰਟਰਨੈਸ਼ਨਲ ਲੈਵਲ ਤੱਕ ਦੀ ਜਿਹੜੀ ਅਰਦਾਸ ਹੈਗੀ ਆ ਉਹ ਕਰ ਰਹੇ ਨੇ, ਅਰਦਾਸਾਂ ਹੋ ਰਹੀਆਂ ਨੇ। ਉਹਨਾਂ ਅਰਦਾਸਾਂ ਦੇ ਵਿੱਚ ਉਹਨਾਂ ਅਰਦਾਸਾਂ ਦੇ ਵਿੱਚ ਹੀ ਇਸ ਸਮੇਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੀ ਪਹੁੰਚ ਰਹੇ ਨੇ। ਤਾਂ ਉਹਨਾਂ ਦੀ ਜਿਹੜੀ ਆਪਣੇ ਉਹਨਾਂ ਦੀ ਮਾਤਾ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ, ਇੱਕ ਹੌਸਲਾ ਅਫਜ਼ਾਈ ਜ਼ਰੂਰ ਕਰਨਗੇ। ਤਾਂ ਕੁਝ ਸਮੇਂ ਬਾਅਦ ਜਿਹੜਾ ਕਿ ਇੱਥੇ ਪੰਜਾਬ ਦੇ ਮੁੱਖ ਮੰਤਰੀ ਪਹੁੰਚਣ ਜਾ ਰਹੇ, ਤਾਂ ਇਸ ਦੀਆਂ ਤਸਵੀਰਾਂ fortis hospital ਤੋਂ ਅਸੀਂ ਡੇਲੀ ਪੋਸਟ ਰਾਹੀਂ ਸਾਂਝੇ ਕਰ ਰਹੇ ਹਾਂ। ਜਿਵੇਂ ਕਿ ਲਗਾਤਾਰ ਜਿਹੜੇ ਆਰਟਿਸਟ ਆ ਰਹੇ ਨੇ ਉਹ ਵੀ ਦੱਸ ਰਹੇ ਨੇ ਕਿ ਜਿਹੜੀ rajvir jawanda ਜੀ ਦੀ ਜਿਹੜੀ ਸਿਹਤ ਹੈਗੀ ਉਸ ਦੇ ਵਿੱਚ ਮਾਈਨਰ ਜਿਹੜਾ ਸੁਧਾਰ ਆਇਆ, ਤਾਂ ਜਿਹੜਾ ਅਰਦਾਸਾਂ ਦਾ ਦੌਰ ਲਗਾਤਾਰ ਚੱਲ ਰਿਹਾ। ਤਾਂ ਉੱਥੇ ਹੀ ਲਗਾਤਾਰ ਗੁਰਦੁਆਰਾ, ਅਸੀਂ ਚਾਹੇ ਆਮ ਸਾਹਿਬ ਗੱਲ ਕਰੀਏ, ਅਸੀਂ ਸੁਹਾਣਾ ਸਾਹਿਬ ਗੱਲ ਕਰੀਏ, ਹਰ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ, ਤਾਂ ਉਹਨਾਂ ਅਰਦਾਸਾਂ ਨੂੰ ਲਗਾਤਾਰ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਰਿਕਵਰੀ ਜਿਹੜੀ ਨੋਟ ਕੀਤੀ ਗਈ ਹੈ। ਵੱਖ-ਵੱਖ ਬੁਲਾਰੇ ਵੀ ਆ ਰਹੇ ਨੇ। ਕੰਵਰ ਗਰੇਵਾਲ ਦੇ ਵੱਲੋਂ ਵੀ ਸਵੇਰੇ ਦੱਸਿਆ ਜਾ ਰਿਹਾ ਸੀ ਕੁਛ ਕੋ ਮੀਡੀਆ ਜਿਹੜੀ ਗਲਤ ਮੈਸੇਜ ਪਹੁੰਚਾ ਰਹੀ ਹੈ, ਉਹਨਾਂ ਤੋਂ ਗੁਰਹੇਜ਼ ਕੀਤਾ ਜਾਵੇ, ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ। ਇੱਧਰ ਮੀਡੀਆ ਵਾਸਤੇ ਵੀ ਇੱਕ ਜਿਹੜਾ ਪੋਰਸ਼ਨ ਹੈ ਉਹ ਜ਼ਰੂਰ ਇੱਕ ਸਾਈਡ ਬਾਈ ਕੀਤਾ ਹੋਇਆ ਕਿ ਜਿੱਥੇ ਸਿਰਫ ਸਿਰਫ ਮੀਡੀਆ ਹੀ ਖੜੇਗੀ। ਤਾਂ ਇਹ ਇਹ ਇੱਕ ਇੱਕ ਇਸ ਪਾਸ ਦੀ ਤਸਵੀਰ ਮੈਂ ਰਮੇਸ਼ ਨੂੰ ਕਹਾਂਗਾ ਜ਼ਰੂਰ ਇੱਕ ਵਾਰ ਸਾਂਝੀ ਕਰ ਦਿੰਨੇ ਆ। ਤਾਂ ਇਸ ਇਸ ਜਿਹੜਾ ਇਹ ਏਰੀਆ ਹੈਗਾ ਮੀਡੀਆ ਨੂੰ ਦਿੱਤਾ ਗਿਆ। ਤਾਂ ਇੱਥੋਂ ਹੁਣ ਕੁਝ ਸਮੇਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ, ਤਾਂ rajvir jawanda ਦੇ ਪਰਿਵਾਰ ਨਾਲ ਮੁਲਾਕਾਤ ਕਰਨਗੇ, ਜਿੱਥੇ ਵੱਖ-ਵੱਖ ਪੋਲੀਟੀਸ਼ੀਅਨ, ਅਸੀਂ ਆਰਟਿਸਟ ਦੀ ਗੱਲ ਕਰੀਏ, ਜਿਹੜੇ ਲਗਾਤਾਰ ਡਟੇ ਹੋਏ ਨੇ। ਰਾਤ ਦੀ ਜਿਹੜੀ ਤਸਵੀਰ, ਦੇਰ ਰਾਤ ਤੱਕ ਵੀ ਇੱਥੇ ਉਹਨਾਂ ਦੇ ਸਾਥੀ, ਚਾਹੇ ਗਿੱਪੀ ਗਰੇਵਾਲ ਹੋਣ, ਕੰਵਰ ਗਰੇਵਾਲ ਹੋਣ, ਕੁਲਵਿੰਦਰ ਬਿੱਲਾ ਹੋਣ, ਆਰ ਨੇਟ ਹੋਣ, ਤਾਂ ਕਿੰਨੇ ਰਣਜੀਤ ਬਾਵਾ ਹੁਣ ਲਗਾਤਾਰ ਡਟੇ ਹੋਏ ਨੇ। ਤਾਂ ਗਿੱਪੀ ਗਰੇਵਾਲ ਵੀ ਇੱਥੇ ਕੁਝ ਸਮੇਂ ਪਹਿਲਾਂ ਪਹੁੰਚੇ ਸੀ। ਤਾਂ ਇਹ ਜਿਹੜੀ ਇਸ ਸਮੇਂ ਦੀ ਤਸਵੀਰ ਹੈ, ਕੁਝ ਸਮੇਂ ਬਾਅਦ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਣਗੇ ਤਾਂ ਉਹ ਤਸਵੀਰ, ਉਹਨਾਂ ਨਾਲ ਪਰਿਵਾਰ ਦੇ ਨਾਲ ਕੀ ਗੱਲਬਾਤ ਹੁੰਦੀ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਲ ਪਲ ਦੀ ਰਾਜਵੀਰ ਜਵੰਦਾ ਦੀ ਹਾਲਾਤਾਂ ਨੂੰ ਲੈ ਕੇ ਜਿਹੜੀ ਤੁਹਾਡੇ ਨਾਲ ਅਸੀਂ ਮੈਸੇਜ ਦੇ ਰਹੇ ਹਾਂ, ਉਸ ਮੈਸੇਜ ਦੇ ਨਾਲ ਸਾਡੇ ਨਾਲ ਜੁੜੇ ਰਹੋ। Daily Post Punjabi ਨਾਲ ਕਹਿਣਾ ਬਸ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।